ਵਿਧਾਇਕ ਅਮੋਲਕ ਸਿੰਘ ਵੱਲੋਂ ਹੜ੍ਹ ਪੀੜਤਾਂ ਲਈ ਰਾਹਤ ਸਮਗਰੀ ਦਾ ਕੈਂਟਰ ਕੀਤਾ ਰਵਾਨਾ ਜਾਣਕਾਰੀ ਅਨੁਸਾਰ ਅੱਜ ਜਿੱਤ ਦੇ ਮਾਰਕੀਟ ਕਮੇਟੀ ਵਿਖੇ ਹੜ੍ਹ ਪੀੜਤਾਂ ਲਈ ਇੱਕ ਕੈਂਟਰ ਹਲਕਾ ਜਿੱਤ ਦੇ ਵਿਧਾਇਕ ਅਮੋਲਕ ਸਿੰਘ ਵੱਲੋਂ ਸੁੱਕੇ ਰਾਸ਼ਨ ਦਾ ਰਵਾਨਾ ਕੀਤਾ ਗਿਆ ਆਓ ਸੁਣਦੇ ਹਾਂ ਕੀ ਕਹਿੰਦੇ ਹੈ ਵਿਧਾਇਕ ਅਮੋਲਕ ਸਿੰਘ ਦਾ ਵੇ ਮੇਟ ਲੱਗੀ ਹੈ ਉੱਥੇ ਅਸੀਂ ਆਪ ਦੇ ਵੱਲੋਂ ਰਾਸ਼ਨ ਦੇ ਜਿਹੜੀ ਕੀਤੀ ਹੋਈ ਪੈਕਿੰਗ ਹੈ ਉੱਥੇ ਪਹੁੰਚਵਾ ਰਹੇ ਹਾਂ ਤੇ ਪਹਿਲਾਂ ਵੀ ਸਾਡੀਆਂ 4 ਗੱਡੀਆਂ ਜਿਹੜੀਆਂ ਜਾ ਚੁੱਕੀਆਂ ਤੇ ਹੁਣ ਵੀ ਇੱਕ ਸਾਡੀ ਟੀਮ ਉੱਥੇ ਵੈਸੇ ਵੀ ਅੜਪੀੜਤਾ ਦੀ ਸਹਾਤ ਲਈ ਪਹੁੰਚੀ ਦੀ ਹੈ ਤੇ ਅਸੀਂ ਵੀ ਜਾਣਾ ਕਿ ਕੁਝ ਭੇਜਿਆ ਜਾ ਰਿਹਾ ਕਿਦੇ ਚ ਲੜਿੰਦਾ ਘਰ ਦਾ ਸਮਾਨ ਹੈ ਰਾਸ਼ਨ ਤੇ ਆਟਾ ਹੋਰ ਜਿਹੜੀਆਂ ਚੀਜ਼ਾਂ ਲੱਗਦੀਆਂ ਉਹ ਸਾਰਾ ਕੁਝ ਕਿੱਟ ਵਾਈਜ਼ ਬਣਾ ਕੇ ਸਕੇ ਅ ਮਨ ਸਰ ਜਿਹੜਾ ਰਾਸ਼ਨ ਇਹ ਪ੍ਰਸ਼ਾਸਨ ਤਿਕਰ ਪਹੁੰਚਾਇਆ ਜਾਏਗਾ ਜਾਨ ਸਾਡੀ ਡਿਊਟੀ ਲੱਗੀ ਵੀ ਆ ਹਰ ਇੱਕ ਹਲਕੇ ਦੀ ਹਰ ਇੱਕ ਜਗ੍ਹਾ ਤੇ ਇਹ ਜਿਹੜਾ ਰਾਸ਼ਨ ਐਸ.ਕੇ.ਐਮ ਫਰੋਇਪੁਰ ਕੋਲੇ ਪਹੁੰਚੂਗਾ ਕਿਉਂਕਿ ਉਹਨਾਂ ਨੂੰ ਉੱਥੋਂ ਦੇ ਹਾਲਾਤਾਂ ਦਾ ਜ਼ਿਆਦਾ ਪਤਾ ਕਿੱਥੇ ਕਿਹੜੀ ਚੀਜ਼ ਦੀ ਲੋੜ ਆ ਉਹ ਗਾਹ ਡਿਸਟ੍ਰਿਬਿਊਟ ਕਰਦੇ ਨੇ ਇਹ ਦੇਖਤ ਹੋਣਾ ਕਿ ਬਲੋ ਕਿੰਨੀਆਂ ਗੱਡੀਆਂ ਹੁਣ ਤੱਕ ਭੇਜੇ ਗਏ ਅਸੀਂ ਕਿੰਨੀ ਵੀ ਗੱਡੀ ਆ ਇਹ 5ਵੀਂ ਆ ਜੀ ਤੇ ਇਹ ਗੱਡੀਆਂ ਤੋਂ ਬਿਨਾਂ ਸਾਡੀਆਂ ਟਰੈਕਟਰ ਟਰਾਲੀਆਂ ਵੀ ਗਈਆਂ ਉੱਥੇ ਤੇ ਕੱਲ ਨੂੰ ਵੀ ਅਸੀਂ 3-4 ਜਿਹੜੀਆਂ ਟਰੈਕਟਰ ਟਰਾਲੀਆਂ ਭੇਜ ਰਹੇ ਆ ਜੇ ਜਿਹੜੀ ਚੀਜ਼ ਦੀ ਲੋੜ ਆ ਜਿਵੇਂ ਚਾਰੇ ਦੀ ਆ ਜਾਂ ਕਾਸੀ ਦੀ ਵੀ ਉਵੇਂ ਅਸੀਂ ਦਿਨ ਪਰ ਤੇਣਾ ਸੀ ਭੇਜੀ ਜਾਂਦੀ ਜੀ ਇਹਦੇ ਨਾਲ ਜਿਵੇਂ ਹੁਣ ਪਾਣੀ ਉੱਥੇ ਪੀਣ ਵਾਲਾ ਹੈ ਨਹੀਂਗਾ ਬਿਲਕੁਲ ਕੁਛ ਪਾਣੀ ਦਾ ਵੀ ਪ੍ਰਬੰਧ ਕੀਤਾ ਗਿਆ ਹੈ ਨਾ ਬਿਲਕੁਲ ਜਿਵੇਂ ਸਾਨੂੰ ਜਿਹੜੀ ਇਨਸਟਰਕਸ਼ਨ ਆਉਣੀ ਹੈ ਜੀ ਉੱਥੋਂ ਜਿਹੜੀ ਚੀਜ਼ ਦੀ ਲੋੜ ਆ ਉਹਨਾਂ ਨੇ ਸਾਨੂੰ ਦੱਸ ਦੇਣਾ ਅਸੀਂ ਉਹ ਭਜਵਾਵਾਂਗੇ ਜੀ ਠੀਕ ਹੈ ਜੀ